ਇਹ ਵੀ ਕੰਮ ਹੁੰਦਾ?
ਬਿਲਕੁਲ, ਜੋਗੀ ਆਪਣਾ ਸੱਪ ਛੱਡ ਕੇ ਫੜ ਲੈਂਦੇ ਆ। ਅੱਛਾ। ਮੰਨ ਲਓ ਕਿਹੜੀ ਬਾਂਹ ਤੇ, ਕਿਹੜੇ ਹੱਥ ਤੇ, ਕਿੱਥੇ ਲਾਵਾਂ? ਹੁਕਮ ਕਰੋ, ਦੱਸੋ।
ਮਰਜ਼ੀ ਲਾ ਕੇ ਦਿਖਾ ਦਿਓ।
ਤੁਸੀਂ ਹੁਕਮ ਕਰੋ, ਕਿੱਥੇ ਲਾਵਾਂ?
ਚਲੋ, ਇੱਥੇ ਲਾ ਦਿਓ। ਗੱਲ ਨਾ ਟੀਵੀ ਤੇ ਵੀ ਅਕਸਰ, ਫਿਲਮਾਂ ਦੇ ਵਿੱਚ ਵੀ ਵੇਖੀ ਜਾਂਦੀ ਆ, ਛੋਟੇ ਛੋਟੇ ਬੱਚੇ ਵੀ ਕਰਦੇ ਆ। ਉਹ ਗੱਲ ਬਾਰੇ ਜਾਣਕਾਰੀ ਦਿਓ ਵੀ ਇੱਛਾਧਾਰੀ ਨਾਗ ਹੁੰਦਾ ਕਿ ਨਹੀਂ ਹੁੰਦਾ? ਆਮ ਹੀ ਗੱਲ ਵੇਖੀ ਜਾਂਦੀ ਆ ਕਿ ਜਦੋਂ ਘਰ ਦੇ ਵਿੱਚ ਸੱਪ ਆ ਜਾਂਦਾ ਤਾਂ ਬੀਬੀਆਂ ਕੱਚੀ ਲੱਸੀ ਦਾ ਛੱਟਾ ਦੇਣ ਲੱਗ ਪੈਂਦੀਆਂ। ਉਹਦਾ ਕੋਈ ਸਬੰਧ ਹੈਗਾ ਸੱਪਾਂ ਦੇ ਨਾਲ? ਦੋਸਤੋ, ਅੱਜ ਦੀ ਵੀਡੀਓ ਜਿਹੜੀ ਆ ਉਹ ਖਾਸ ਹੋਣ ਵਾਲੀ ਆ। ਅੱਜ ਕਿਸੇ ਤੁਹਾਨੂੰ ਗਾਇਕ ਜਾਂ ਲੀਡਰ ਦੇ ਨਾਲ ਨਹੀਂ ਮਿਲਾਉਣ ਜਾ ਰਹੇ, ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਆ ਜੋ ਸੱਪਾਂ ਦੇ ਨਾਲ ਰਹਿੰਦਾ ਏ, ਸੱਪਾਂ ਦੇ ਨਾਲ ਖੇਡਦਾ ਏ, ਸੱਪਾਂ ਦੇ ਨਾਲ ਸੌਂਦਾ ਏ, ਸੱਪ ਹੀ ਫੜਨ ਦਾ ਕੰਮ ਕਰਦਾ ਏ, ਜਿਸ ਦਾ ਨਾਮ ਆ ਹਰਪਾਲ ਬ੍ਰਹਮਚਾਰੀ। ਤੇ ਕਦੋਂ ਦਾ ਜਿਹੜਾ ਵਾ ਇਸ ਲਾਈਨ ਦੇ ਵਿੱਚ ਪਏ ਨੇ, ਸੱਪ ਨੂੰ ਰੱਸੀ ਵਾਂਗ ਮੰਨਦਾ। ਜਿੱਥੇ ਆਪਣੇ ਘਰ ਦੇ ਵਿੱਚ ਸੱਪ ਆ ਜਾਵੇ ਤਾਂ ਸਾਰਾ ਟੱਬਰ ਡਰ ਕੇ ਕੋਠੇ ਤੇ ਚੜ੍ਹ ਜਾਂਦਾ ਵਾ। ਇਹ ਸਾਰੇ ਵਹਿਮ ਕੱਢਦਾ ਵਾ ਤੇ ਕਿਉਂ ਨਹੀਂ ਇਹਨੂੰ ਡਰ ਲੱਗਦਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ ਤੁਹਾਡਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ।
ਡਰ ਨਹੀਂ ਲੱਗਦਾ ਸੱਪਾਂ ਤੋਂ?
ਦੇਖੋ ਭਾਜੀ, ਜੀਣਾ ਮਰਨਾ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਹੱਥ ਵੱਸ ਆ। ਮੇਰੇ ਕਈ ਮਿੱਤਰ ਸੱਪ ਫੜਦੇ ਆ, ਹਰ ਸਾਲ ਉਹਨਾਂ ਨੂੰ ਸੱਪ ਬਾਈਟ ਹੁੰਦਾ ਵਾ। ਕਈ ਮਿੱਤਰ ਮੇਰੇ ਸੱਪ ਫੜਦੇ ਆ, ਮਰ ਜਾਂਦੇ ਆ। ਕਿਸੇ ਦੀ 1500 ਵੀਡੀਓ ਆ YouTube ਤੇ, ਕਿਸੇ ਦੀ 2000 ਆ, ਕਿਸੇ ਦੀ 800 ਆ, ਕਿਸੇ ਦੀ 900 ਆ। ਜ਼ਿੰਦਗੀ ਮੌਤ ਦਾ ਕੋਈ ਭਰੋਸਾ ਨਹੀਂ, ਕਿਹੜੇ ਵੇਲੇ ਕੀ ਹੋ ਜਾਣਾ। ਸਿਰਫ ਇਹ ਬੇਜ਼ੁਬਾਨ ਜਾਨਵਰਾਂ ਦੀ ਹੈਲਪ ਕਰਨ ਦਾ ਸ਼ੌਂਕ ਆ। ਸੱਪ ਨਹੀਂ, ਮੈਂ ਬਾਂਦਰ ਵੀ ਫੜ ਕੇ ਬੜੇ ਹਰੀਕੇ ਹੈੱਡ ਤੇ ਛੱਡੇ ਆ। ਮੈਂ ਜ਼ਿੰਦਗੀ 'ਚ ਨਿਉਲ ਵੀ ਬੜੇ ਫੜੇ ਹੋਏ ਆ, ਮੈਂ ਗੋਹਾਂ ਵੀ ਬੜੀਆਂ ਫੜੀਆਂ ਹੋਈਆਂ ਵਾ। ਮੈਂ ਹਰ ਇੱਕ ਜਾਨਵਰ ਹੀ ਰੈਸਕਿਊ ਕਰ ਲੈਂਦਾ ਵਾਂ।
ਅੱਛਾ, ਜਿਹੜੇ ਜੇ ਆਪਾਂ ਗੱਲ ਕਰੀਏ, ਤੁਸੀਂ ਜਾਨਵਰ ਤੇ ਜ਼ਿਆਦਾ, ਤੁਹਾਡਾ ਸੱਪਾਂ ਤੇ ਫੋਕਸ ਆ, ਕਿੰਨੀ ਤਰ੍ਹਾਂ ਦੇ ਪੰਜਾਬ ਦੇ ਵਿੱਚ ਜਿਹੜੇ ਸੱਪ ਪਾਏ ਜਾਂਦੇ, ਕਿੰਨੀਆਂ ਪ੍ਰਜਾਤੀਆਂ ਹੁੰਦੀਆਂ ਨੇ?
ਦੇਖੋ, ਜਦੋਂ ਤੁਸੀਂ ਆਪਣੇ ਸ਼ਹਿਰ ਤੋਂ 30-40 ਕਿਲੋਮੀਟਰ ਦੂਰ ਚਲੇ ਜਾਂਦੇ ਜੇ ਨਾ, ਉੱਥੇ ਪ੍ਰਜਾਤੀਆਂ ਬਦਲ ਜਾਂਦੀਆਂ ਵਾ। ਜਿੱਦਾਂ ਮੇਰੇ ਏਰੀਏ ਦੇ ਵਿੱਚ, ਇੱਧਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ 18 ਤੋਂ 20 ਕੁ ਪ੍ਰਜਾਤੀਆਂ ਜਿਹੜੀਆਂ ਵਾ, ਸੱਪ 20 ਕੁ ਪ੍ਰਜਾਤੀਆਂ ਦੇ ਮਿਲਦੇ ਆ। ਉਹਨਾਂ ਦੇ ਵਿੱਚ ਸਿਰਫ ਦੋ ਸੱਪ ਹੀ ਜ਼ਹਿਰੀਲੇ ਆ, ਜਿਹੜੇ ਇਨਸਾਨ ਨੂੰ ਬਾਈਟ ਕਰਨ ਤੇ ਇਨਸਾਨ ਦੀ ਜਾਨ ਲੈ ਸਕਦੇ ਆ। ਉਹਨਾਂ ਨੂੰ ਛੱਡ ਕੇ ਬਾਕੀ ਕਿਸੇ ਵੀ ਸੱਪ ਦੇ ਵਿੱਚ ਬੰਦੇ ਦੀ ਜਾਨ ਲੈਣ ਦਾ ਦਮ ਨਹੀਂ ਹੈਗਾ। ਉਹਨਾਂ ਵਿੱਚ ਇੱਕ ਸੱਪ ਨੂੰ ਆਪਾਂ ਕਹਿੰਦੇ ਆ ਰਸਲ ਵਾਈਪਰ। ਪੰਜਾਬ ਦੇ ਵਿੱਚ ਇੱਕ ਦੋ ਥਾਵਾਂ ਦੇ ਉੱਤੇ ਹੀ ਹੈਗਾ। ਜਲਦੀ ਉਹ ਸੱਪ, ਕਿਸੇ ਨੂੰ 20 ਸਾਲ ਵੀ ਪੰਜਾਬ 'ਚ ਸੱਪ ਨੂੰ ਫੜਦਿਆਂ ਹੋ ਗਿਆ, ਉਸ ਬੰਦੇ ਨੂੰ ਵੀ ਉਹ ਸੱਪ ਨਹੀਂ ਮਿਲਣਾ। ਉਹਦੀ ਨਸਲ ਪੰਜਾਬ ਤੋਂ ਬਾਹਰ ਵਾ। ਉਹ ਸੱਪ ਨੂੰ ਕਹਿੰਦੇ ਆ ਰਸਲ ਵਾਈਪਰ। ਉਹ ਤਾਂ ਮਿਲਦਾ ਹੀ ਨਹੀਂ, ਉਹਨੂੰ ਤਾਂ ਇੱਕ ਸਾਈਡ ਤੇ ਰਹਿਣ ਦਿਓ। ਪੰਜਾਬ ਦੇ ਵਿੱਚ ਬਾਕੀ ਦੋ ਸੱਪ ਜ਼ਹਿਰੀਲੇ ਆ। ਇੱਕ ਸੱਪ ਨੂੰ ਅਸੀਂ ਕੋਬਰਾ ਕਹਿੰਦੇ ਆ, ਇੱਕ ਸੱਪ ਨੂੰ ਅਸੀਂ ਕਰੈਤ ਕਹਿੰਦੇ ਆ। ਇਹਨਾਂ ਨੂੰ ਛੱਡ ਕੇ ਬਾਕੀ ਜਿਹੜੇ ਸੱਪ ਵਾ, ਉਹ ਬੰਦੇ ਦੀ ਜਾਨ ਲੈਣ ਵਾਲਾ ਜ਼ਹਿਰ ਉਹਨਾਂ ਦੇ ਵਿੱਚ ਨਹੀਂ ਹੈਗਾ। ਜਿਹੜੇ ਸੱਪ ਨੇ ਜ਼ਹਿਰ ਦੇ ਨਾਲ ਤੁਹਾਡੀ ਜਾਨ ਲੈਣੀ ਆ, ਉਹ ਜ਼ਹਿਰ ਨੂੰ ਨਿਊਰੋਟੌਕਸਿਕ ਕਹਿੰਦੇ ਆਪਾਂ।
ਕਿਹੜਾ ਕਿਹੜਾ ਸੱਪ ਦੇ ਵਿੱਚ ਜ਼ਿਆਦਾਤਰ ਖਤਰਨਾਕ ਜ਼ਹਿਰ ਹੁੰਦਾ? ਕੋਬਰਾ?
ਕੋਬਰਾ ਇੱਕ ਦਾ ਫਨ ਖਿਲਾਰਦਾ, ਪੰਜਾਬੀ 'ਚ ਖੜੱਪਾ ਕਹਿ ਦਿੰਦੇ ਆ। ਇੱਕ ਬਲੈਕ ਰੰਗ ਦਾ ਸੱਪ, ਉਹਨਾਂ ਨੂੰ ਵਾਈਟ ਧਾਰੀਆਂ ਪੈਂਦੀਆਂ।
ਇੱਕ ਗੱਲ ਮੈਂ ਤੁਹਾਡੇ ਚੈਨਲ ਥਰੂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹਦੀ ਮੰਜੀ ਤੇ ਚੜ੍ਹ ਕੇ ਰਾਤ ਨੂੰ ਸੱਪ ਬਾਈਟ ਕਰਦਾ ਵਾ, ਉਹ ਦੇਸੀ ਦਵਾਈ ਦੇ ਚੱਕਰ 'ਚ ਬਿਲਕੁਲ ਨਹੀਂ ਪੈਣਾ। ਅੱਛਾ। ਸਿਰਫ ਔਰ ਸਿਰਫ ਡਾਕਟਰ ਕੋਲ ਜਾ ਕੇ ਇੰਜੈਕਸ਼ਨ ਲੈਣੇ ਆ। ਪੰਜਾਬ ਦਾ ਇੱਕ ਕਰੈਤ ਸੱਪ ਹੀ ਇਹੋ ਜਿਹਾ ਵਾ ਜਿਹੜਾ ਮੰਜੀ ਦੇ ਉੱਤੇ ਚੜ੍ਹ ਕੇ ਲੋਕਾਂ ਨੂੰ ਬਾਈਟ ਕਰਦਾ।
ਜਿਹੜਾ ਕਹਿੰਦੇ ਮੰਜੀ ਤੇ ਡੰਗ ਮਾਰ ਗਿਆ, ਉਹ ਕਰੈਤ ਸੱਪ ਹੀ ਆ।
ਕਰੈਤ ਸੱਪ ਹੀ ਆ। ਭਾਜੀ ਹੁਣੇ ਜਿਹੜੇ ਤੁਹਾਡੇ ਕੈਮਰਾਮੈਨ ਆ, ਇਹਨਾਂ ਦੀ ਇੱਕ ਲੇਡੀਜ਼ ਸੀ ਗਵਾਂਢੋਂ। ਕੈਮਰਾਮੈਨ ਸਾਹਿਬ, ਉਹਨੂੰ ਲੜਿਆ ਸੀ ਸੱਪ। ਮੈਂ ਫੋਨ ਕਰਕੇ ਉਹਨਾਂ ਨੂੰ ਕਿਹਾ ਸੀ ਨਾ ਇਹਨੂੰ ਡਾਕਟਰ ਕੋਲ ਲੈ ਜਾਓ। ਉਹਨਾਂ ਨੇ ਮੇਰੀ ਮੰਨੀ? ਨਹੀਂ ਮੰਨੀ। ਫਾਂਡਿਆਂ ਦੇ ਚੱਕਰ 'ਚ ਪੈ ਗਏ, ਉਹ ਲੇਡੀਜ਼ ਦਾ ਕੀ ਬਣਿਆ? ਧੌਣ ਤੇ ਲੜਿਆ ਸੀ ਨਾ ਸੱਪ ਉਹਦੇ। ਇਹਨਾਂ ਦੇ ਪਿੰਡ ਦੀ ਸੀ, ਉਹਨੂੰ ਸੱਪ ਲੜਿਆ, ਮੈਨੂੰ ਫੋਨ ਆਇਆ ਉਹਨਾਂ ਦਾ। ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਗੁਰੂ ਨਾਨਕ ਹਸਪੀਟਲ ਲੈ ਜਾਓ। ਉਹ ਫਾਂਡਿਆਂ ਫੂੰਡਿਆਂ ਦੇ ਚੱਕਰ 'ਚ ਪੈ ਗਏ, ਉਹ ਲੇਡੀਜ਼ ਦੀ ਡੈਥ ਹੋ ਗਈ, ਛੋਟੇ ਛੋਟੇ ਬੱਚੇ ਆ।
ਅੱਛਾ, ਕਈ ਲੋਕ ਭੱਜਦੇ ਆ ਫਿਰ ਵੀ ਮਣਕਾ ਲਵਾ ਲਈਏ ਜਾਂ ਉਹਦੇ ਨਾਲ ਫਰਕ ਪੈ ਜਾਂਦਾ ਜੇ ਸੱਪ ਨੇ ਡੰਗ ਮਾਰਿਆ ਹੋਵੇ?
ਦੇਖੋ, ਤੁਸੀਂ ਕਦੀ ਮਣਕਾ ਵੇਖਿਆ ਸੱਪ ਦਾ? ਵੇਖਿਆ ਕਦੀ?
ਨਾ।
ਜੋਗੀ ਜਿਹੜੇ ਆ ਮਣਕਾ 200-400 ਰੁਪਈਏ ਦਾ ਦੇ ਦਿੰਦੇ, ਇਹ ਤੇ ਤੁਹਾਨੂੰ ਪਤਾ ਹੀ ਹੋਊਗਾ। ਜੋਗੀ ਜਿਹੜੇ ਆ ਮਣਕਾ 200-400 ਰੁਪਈਏ ਦਾ ਦੇ ਦਿੰਦੇ ਆ ਪਿੰਡਾਂ 'ਚ ਮੰਗਦਿਆਂ ਮੰਗਦਿਆਂ। ਇਹ ਗੱਲ ਦਾ ਤੇ ਤੁਹਾਨੂੰ ਪਤਾ ਹੀ ਹੋਊਗਾ ਵੀ 200-400 ਦਾ ਮਿਲ ਜਾਂਦਾ।
ਬਿਲਕੁਲ, ਬਿਲਕੁਲ।
ਜੇ ਸੱਪ ਲੜੇ ਤੇ ਮਣਕਾ ਕੰਮ ਕਰਦਾ ਹੁੰਦਾ ਤਾਂ ਉਹਦੀ ਕੀਮਤ ਕਿੰਨੀ ਹੋਣੀ? ਹਰ ਇੱਕ ਪਿੰਡ ਦੇ ਵਿੱਚ ਗੁਰੂ ਘਰ ਵਾ, ਗੁਰੂ ਘਰ 'ਚ ਮਣਕਾ ਰੱਖਿਆ ਹੋਣਾ ਸੀ। ਕਿਸੇ ਨੂੰ ਵੀ ਸੱਪ ਲੜਦਾ, ਉਸ ਬੰਦੇ ਨੂੰ ਗੁਰੂ ਘਰ 'ਚ ਖੜਦੇ, ਉਹ ਮਣਕਾ ਲਾਉਂਦੇ, ਉਹਦਾ ਇਲਾਜ ਹੋ ਜਾਂਦਾ। ਮਣਕਾ ਸੱਪ ਲੜੇ ਦਾ ਹੱਲ ਨਹੀਂ ਆ, ਨਹੀਂ ਆ, ਨਹੀਂ ਆ। ਕਈ ਲੋਕ ਮਣਕਾ ਲਵਾ ਕੇ ਹੀ ਮਰਦੇ ਆ। ਅੱਛਾ। ਹਾਂਜੀ।
ਨਹੀਂ, ਮੁੱਢਲਾ ਫਿਰ ਕੰਮ ਕੀ ਕਰੇ ਬੰਦਾ ਜਦੋਂ ਸੱਪ ਲੜ ਜਾਂਦਾ?
ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਬੰਨ੍ਹੇ। ਬੰਨ੍ਹਣਾ ਬਿਲਕੁਲ ਨਾਰਮਲ ਜਿਹਾ। ਜ਼ਿਆਦਾ ਚੀਂਗ ਨਹੀਂ ਪਾਉਣੀ ਕਿ ਤੁਸੀਂ ਬਲੱਡ ਹੀ ਰੋਕ ਦਿਓ। ਨਾਰਮਲ ਜਿਹਾ ਉਹਨੂੰ ਬੰਨ੍ਹਣਾ, ਦੋ ਚਾਰ ਚੀਰੇ ਲਾਉਣੇ, ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਜਾਣਾ। ਬਿਲਕੁਲ। ਹਾਂਜੀ।
ਅੱਛਾ, ਇੱਕ ਇੰਜੈਕਸ਼ਨ ਵੀ ਹੁੰਦਾ ਕਹਿੰਦੇ ਜਿਹੜਾ ਜ਼ਹਿਰ ਨੂੰ ਕੱਟਦਾ, ਉਹ ਸਰਕਾਰੀ ਹਸਪਤਾਲ ਚੋਂ ਮਿਲਦਾ?
ਬਿਲਕੁਲ, ਉਹ ਜ਼ਿਲ੍ਹੇ ਦੇ ਸਰਕਾਰੀ ਹਸਪੀਟਲੋਂ ਮਿਲਦਾ।
ਅੱਛਾ, ਇੱਕ ਘਰਾਂ 'ਚ ਆਮ ਹੀ ਗੱਲ ਵੇਖੀ ਜਾਂਦੀ ਹੈ ਕਿ ਜਦੋਂ ਘਰ ਦੇ ਵਿੱਚ ਸੱਪ ਆ ਜਾਂਦਾ ਤਾਂ ਬੀਬੀਆਂ ਕੱਚੀ ਲੱਸੀ ਦਾ ਛੱਟਾ ਦੇਣ ਲੱਗ ਪੈਂਦੀਆਂ, ਉਹਦਾ ਕੋਈ ਸਬੰਧ ਹੈਗਾ ਸੱਪਾਂ ਦੇ ਨਾਲ?
ਕੱਚੀ ਲੱਸੀ, ਦੇਖੋ, ਸੱਪ ਆ ਗਿਆ, ਸੱਪ ਲੁੱਕ ਗਿਆ। ਸੱਪ ਬੰਦੇ ਤੋਂ ਡਰਦਾ, ਬੰਦਾ ਸੱਪ ਤੋਂ ਡਰਦਾ। ਬੀਬੀਆਂ ਲੱਸੀ ਚੁੱਕ ਕੇ ਛਿੜਕ ਦਿੰਦੀਆਂ, ਸੱਪ ਤਾਂ ਪਹਿਲੋਂ ਵਿਚਾਰਾ ਡਰਿਆ ਹੁੰਦਾ, ਉਹਨੇ ਤਾਂ ਬਾਹਰ ਹੀ ਨਹੀਂ ਆਉਣਾ। ਸਿਰਫ ਕੱਚੀ ਲੱਸੀ ਜਿਹੜੀ ਆ, ਅਸੀਂ ਆਪਣੇ ਇੱਕ ਮਨ ਦੀ ਸੰਤੁਸ਼ਟੀ ਵਾਸਤੇ ਸੁੱਟੀ ਦੀ ਆ ਕਿ ਮੰਦਰ ਦਾ ਜਲ ਲਿਆਂਦਾ ਵਾ ਤੇ ਇਹ ਸੁੱਟ ਲਿਆ। ਜੇ ਮੇਨ ਤਰੀਕਾ ਉਹਦਾ ਦੋ ਆ, ਜਾਂ ਤਾਂ ਸੱਪ ਨੂੰ ਘਰੋਂ ਜਾਂਦਾ ਤੁਸੀਂ ਦੇਖੋ, ਜਾਂ ਸੱਪ ਤੁਸੀਂ ਕਿਸੇ ਨੂੰ ਬੁਲਾ ਕੇ ਫੜਾਓ। ਜਿਹੜਾ ਮੰਨ ਲਓ ਘਰ 'ਚ ਸੱਪ ਵੜ ਗਿਆ, ਉਸੇ ਘਰ 'ਚ ਹੀ ਤੁਸੀਂ ਰਹਿਣਾ, ਉਸੇ ਘਰ 'ਚ ਹੀ ਬੱਚੇ ਰਹਿਣਾ। ਕਿਤੇ ਲਾਈਟ ਗਈ ਹੋਏ, ਤੁਹਾਡਾ ਉੱਤੇ ਪੈਰ ਆ ਗਿਆ ਤੇ ਸੱਪ ਨੇ ਲਿਹਾਜ਼ ਥੋੜ੍ਹੀ ਕਰਨਾ। ਹੁਣ ਮੈਂ ਸੱਪ ਕਾਫੀ ਫੜਦਾ ਵਾਂ। ਮੈਂ ਇੱਕ ਵਾਰੀ ਸੱਪ ਬੂਟੇ ਤੋਂ ਉਤਾਰ ਰਿਹਾ ਸੀ, ਉਹ ਐਂ ਖਿੱਚਿਆ, ਉਹ ਐਨਕ ਦੇ ਫਰੇਮ 'ਚ ਵੱਜਿਆ, ਉਹਨੇ ਇੱਥੇ ਦੰਦੀ ਵੱਢੀ, ਮੇਰੀ ਅੱਖ ਦੀ ਲਾਈਟ ਚਲੀ ਗਈ। ਅੱਛਾ। ਮੈਂ ਉਦੋਂ ਪਹਿਲੋਂ ਪੈਪਸੀ ਕੰਪਨੀ ਦੀ ਗੱਡੀ ਚਲਾਉਂਦਾ ਸੀ, ਹੁਣ ਬਿਲਕੁਲ ਵਿਹਲਾ ਹੋਇਆ ਪਿਆ ਵਾਂ, ਕੋਈ ਕੰਮ ਨਹੀਂ ਹੁੰਦਾ ਲਾਈਟ ਕਰਕੇ। ਕੋਈ ਘਰ ਦੇ ਹਾਲਾਤ ਮੇਰੇ ਵੀ ਐਡੇ ਬਿਹਤਰ ਨਹੀਂ ਆ, ਕੋਈ ਬੂਹਾ ਨਹੀਂ ਲੱਗਾ, ਕਿਸੇ ਲੀਡਰ, ਕਿਸੇ ਮੰਤਰੀ, ਕਿਸੇ ਸਰਕਾਰੀ ਅਫਸਰ ਨੇ ਅੱਜ ਤੱਕ ਬਾਂਹ ਹੀ ਨਹੀਂ ਫੜੀ। ਮੈਂ ਲੋਕਾਂ ਕੋਲ ਪੁੱਛਣਾ ਚਾਹੁੰਦਾ ਕਿ ਮੇਰੀ 1200 ਵੀਡੀਓ ਆ YouTube channel ਨਾਗ ਕੇ ਬਾਈ, ਸਪੇਸ ਬਿਲਕੁਲ ਨਹੀਂ ਦੇਣੀ, ਤੇ 1 ਵਜੇ, 2 ਵਜੇ ਜਾ ਕੇ ਮੈਂ ਲੋਕਾਂ ਦੇ ਧੀਆਂ ਪੁੱਤ ਸੇਵ ਕੀਤੇ ਆ, ਅਜੇ ਤੱਕ ਮੇਰੀ ਇੰਸ਼ੋਰੈਂਸ ਨਹੀਂ ਹੈਗੀ।
ਅੱਛਾ, ਕੋਈ ਇਹੋ ਜਿਹੀ ਚੀਜ਼ ਹੈਗੀ ਆ, ਇਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਕੋਈ ਇਹੋ ਜਿਹੀ ਚੀਜ਼ ਹੈਗੀ ਆ ਕਿ ਜਿਹਦਾ ਛਿੜਕਾਅ ਨਾਲ ਜਾਂ ਜੋ ਕੋਈ ਕਰਨ ਦੇ ਨਾਲ, ਉਪਾਅ ਕਰਨ ਦੇ ਨਾਲ ਸੱਪ ਜਿਹੜਾ ਘਰ ਦੇ ਵਿੱਚ ਆਵੇ ਹੀ ਨਾ?
ਬਿਲਕੁਲ, ਬਿਲਕੁਲ, ਇੱਕ ਚੀਜ਼ ਹੈਗੀ ਆ। ਤੁਸੀਂ ਲੈਣਾ ਵਾ ਅੱਧਾ ਲੀਟਰ ਪਾਣੀ, ਜਿੱਦਾਂ 5 ਲੀਟਰ ਤੁਸੀਂ ਪਾਣੀ ਲੈ ਲਿਆ, ਉਹਦੇ ਵਿੱਚ 200 ਗ੍ਰਾਮ ਲਸਣ ਦੀ ਪੇਸਟ ਬਣਾ ਕੇ ਪਾ ਲੈਣੀ ਆ। ਉਹਦੇ ਵਿੱਚ 100 ਗ੍ਰਾਮ ਦਾਲਚੀਨੀ ਦਾ ਤੇਲ, 100 ਗ੍ਰਾਮ ਨਵਰਤਨ ਦਾ ਤੇਲ ਤੇ 30 ਟਿੱਕੀਆਂ ਮੁਸ਼ਕ ਕਪੂਰ ਦੀਆਂ ਪਾਣੀ 'ਚ ਪਾ ਲਈਆਂ। ਉਹਦੇ ਵਿੱਚੋਂ ਸਿਰਫ ਤੁਸੀਂ 50 ਗ੍ਰਾਮ ਪਾਣੀ ਪੁਣ ਕੇ ਕੱਢਣਾ। ਜਿਹੜਾ ਬਾਕੀ ਵੇਸਟ ਮਟੀਰੀਅਲ ਆ, ਵਾਪਸ ਫੇਰ ਉਸੇ ਡੱਬੇ 'ਚ ਹੀ ਪਾ ਦੇਣਾ ਜਿਹਦੇ 'ਚ 5 ਲੀਟਰ ਪਾਣੀ ਪਾਇਆ। ਸਿਰਫ 50 ਗ੍ਰਾਮ ਪੁਣ ਕੇ ਮਟੀਰੀਅਲ ਕੱਢ ਲਿਆ। ਉਸ ਤੋਂ ਬਾਅਦ ਦੇ ਵਿੱਚ ਉਹਨੂੰ ਇੱਕ ਬੋਤਲ 'ਚ ਪਾਉਣਾ, ਅੱਧਾ ਲੀਟਰ ਪਾਣੀ ਪਾਉਣਾ, ਕਟਿੰਗ ਵਾਲਾ ਪ੍ਰੈਸ਼ਰ ਜਿਹੜਾ ਆਪਾਂ ਵਾਲਾਂ ਤੇ ਮਾਰਦੇ ਆ, ਉਹ ਲਾ ਕੇ ਤੇ ਇੱਦਾਂ ਬੂਹੇ ਦੇ ਮੇਨ ਬੂਹਾ ਜਿਹੜਾ ਮੇਨ ਘਰ ਦਾ ਵਾ, ਉੱਥੇ ਛਿੜਕਾਓ ਕਰਨਾ 2 ਦਿਨ ਲਗਾਤਾਰ, ਫਿਰ ਇੱਕ ਹਫ਼ਤੇ 'ਚ ਇੱਕ ਵਾਰੀ। ਅੱਛਾ। ਇਹ ਚੀਜ਼ ਦੇ ਨਾਲ ਸੱਪ ਭਾਵੇਂ ਤੁਹਾਡੇ ਛੱਪੜ ਦੇ ਵਿੱਚ ਲਾਗੇ ਘਰ ਆ, ਜਿੱਥੇ ਮਰਜ਼ੀ ਘਰ ਆ, ਇਹ ਚੀਜ਼ ਨਾਲ ਸੱਪ ਨਹੀਂ ਆਉਣਗੇ। ਹੁਣ ਵੀ ਕਈ ਮੇਰੇ ਵੀਰਾਂ ਨੇ ਸੱਪ ਫੜਦੇ ਨੇ, ਕਹਿਣਾ, "ਲੈ ਯਾਰ, ਇਹ ਬੰਦਾ ਕਮੈਂਟ ਕਰਦਾ, ਇਹ ਚੀਜ਼ਾਂ ਨਾਲ ਸੱਪ ਨਹੀਂ ਜਾਂਦੇ।" ਵੇਖੋ, ਜੇ ਲੋਕਾਂ ਨੂੰ ਯਕੀਨ ਦਿਵਾਉਣ ਲੱਗੇ, ਯਕੀਨ ਤਾਂ ਲੋਕਾਂ ਨੂੰ ਆਉਂਦਾ ਹੀ ਨਹੀਂ। ਜੋ ਅਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਕੱਢੇ, ਅਸੀਂ ਤਜਰਬਿਆਂ ਮੁਤਾਬਕ ਤੁਹਾਨੂੰ ਦੱਸ ਰਹੇ ਹਾਂ। ਅਸੀਂ ਇਹ ਥੋੜ੍ਹੀ ਕਹਿੰਦੇ ਕਿ ਸਾਡੇ ਕੋਲੋਂ ਆਣ ਕੇ ਤੁਸੀਂ ਇਹ ਦਵਾਈ ਬਣਾਓ। ਅਸੀਂ ਆਹਨੇ ਖੁਦ ਇਹ ਚੀਜ਼ ਰੱਖੋ।
ਅੱਛਾ, ਇੱਕ ਗੱਲ ਨਾ, ਟੀਵੀ ਤੇ ਵੀ ਅਕਸਰ ਫਿਲਮਾਂ ਦੇ ਵਿੱਚ ਵੀ ਵੇਖੀ ਜਾਂਦੀ ਆ, ਛੋਟੇ ਛੋਟੇ ਬੱਚੇ ਵੀ ਕਰਦੇ ਆ, ਉਹ ਗੱਲ ਬਾਰੇ ਜਾਣਕਾਰੀ ਦਿਓ ਵੀ ਇੱਛਾਧਾਰੀ ਨਾਗ ਹੁੰਦਾ ਕਿ ਨਹੀਂ ਹੁੰਦਾ?
ਦੇਖੋ, ਮੈਂ ਕਿਸੇ ਵੀ ਵੀਡੀਓ ਦੇ ਵਿੱਚ ਇਹ ਨਹੀਂ ਕਹਿੰਦਾ ਇੱਛਾਧਾਰੀ ਨਾਗ ਹੁੰਦਾ ਵਾ। ਮੇਰੀ ਮੰਨਣੀ ਆ ਕਿ ਇੱਛਾਧਾਰੀ ਨਾਗ ਹੁੰਦਾ ਵਾ। ਹੁਣ ਕਈ ਲੋਕ ਕਹਿੰਦੇ ਆ, "ਭਾਜੀ ਹੁੰਦਾ ਵਾ ਤੇ ਵਿਖਾਓ।" ਕਿੱਦਾਂ ਵਿਖਾ ਦਈਏ? ਪਰ ਇਹ ਤੁਹਾਡੀ ਮੰਨਣੀ ਆ ਵੀ ਤੁਸੀਂ ਉਸ ਚੀਜ਼ ਨੂੰ ਮੰਨਦੇ ਜੇ ਕਿ ਨਹੀਂ ਮੰਨਦੇ। ਜਿੱਦਾਂ ਹੁਣ ਇੱਕ ਅਕਸ਼ਰ ਆ, ਆਪਾਂ ਸੱਤ ਵਾਹ ਲਿਆ, ਚਾਰ ਇਨਸਾਨ ਬਹਿ ਗਏ, ਇੱਕ ਨੂੰ ਐਲ ਦਿਖਣੀ ਆ, ਇੱਕ ਨੂੰ ਸੱਤ ਦਿਖਣਾ, ਦੂਸਰੇ ਨੂੰ ਕੁਛ ਦਿਖਣਾ ਤੇ ਚੌਥੇ ਨੂੰ ਕੁਛ ਦਿਖਣਾ। ਸਿਰਫ ਉਹ ਜਿਹੜਾ ਸਹੀ ਜਗ੍ਹਾ ਤੇ ਬੈਠਾ ਹੋਊਗਾ, ਉਸ ਬੰਦੇ ਨੂੰ ਉਹ ਚੀਜ਼ ਸੱਤ ਲੱਗਣੀ। ਇਸੇ ਤਰੀਕੇ ਦੇ ਨਾਲ ਇਹ ਸਿਸਟਮ ਆ, ਲੋਕ ਕਹਿੰਦੇ ਇੱਛਾਧਾਰੀ ਨਹੀਂ ਨਾਗ ਹੁੰਦੇ, ਅਸੀਂ ਕਹਿੰਦੇ ਆ ਕਿ ਇੱਛਾਧਾਰੀ ਨਾਗ ਹੁੰਦੇ ਆ, ਪਰ ਅਸੀਂ ਕਿਸੇ ਨੂੰ ਪ੍ਰੂਫ ਥੋੜ੍ਹੀ ਕਰਦੇ। ਅਸੀਂ ਇਹ ਥੋੜ੍ਹੀ ਲੋਕਾਂ ਨੂੰ ਕਹਿੰਦੇ ਆ ਕਿ ਤੁਸੀਂ ਵੀ ਇਸ ਚੀਜ਼ ਨੂੰ ਮੰਨੋ ਕਿ ਇੱਛਾਧਾਰੀ ਨਾਗ ਹੁੰਦੇ ਆ। ਮੰਨਣਾ ਨਾ ਮੰਨਣਾ, ਇਹ ਤਾਂ ਇੱਕ ਵੱਖਰੀ ਗੱਲ ਵਾ। ਪਰ ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਬਾਕੀ ਮੈਂ ਮੰਨਦਾ ਇੱਛਾਧਾਰੀ ਨਾਗ ਹੁੰਦੇ ਆ ਜੀ।
ਕਿੰਨੇ ਕੁ ਜਿਹੜੇ ਅੱਜ ਤੱਕ ਜਿਹੜੇ ਆ ਸੱਪ ਫੜ ਚੁੱਕੇ ਤੇ ਕਿੰਨਾ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ?
ਦੇਖੋ, ਮੈਨੂੰ 21-22 ਸਾਲ ਦੇ ਲਾਗੇ ਬੰਨੇ ਹੋ ਗਿਆ ਸੱਪ ਫੜਦਿਆਂ। ਲਗਭਗ 1200 ਵੀਡੀਓ ਮੇਰੇ YouTube channel ਦੇ ਉੱਤੇ ਪਈ ਹੋਈ ਆ। ਮੈਂ ਦੋ ਤਿੰਨ ਵਾਰੀ ਚੈਨਲ ਬਣਾਇਆ, ਹੁਣ ਵੀ ਮੇਰੀ 1200 ਵੀਡੀਓ YouTube channel ਤੇ ਆ। ਕਿਸੇ ਨੇ ਆਈਡੀ ਹੈਂਗ ਕਰ ਲਈ ਤੇ ਵਿਊ ਵਾਊ ਆਉਣੇ ਬੰਦ ਹੋ ਗਏ। ਸੋਸ਼ਲ ਮੀਡੀਆ ਤੇ ਵੀ ਲੋਕਾਂ ਨੇ ਹੈਲਪ ਨਹੀਂ ਕੀਤੀ। ਮੈਂ ਕਿਸੇ ਕੋਲ ਪੈਸੇ ਦੀ ਥੋੜ੍ਹੀ ਹੈਲਪ ਮੰਗਦਾ ਕੈਮਰੇ ਦੇ ਸਾਹਮਣੇ, ਬਿਲਕੁਲ ਨਹੀਂ। ਕੋਈ ਪੈਸੇ ਦੀ ਹੈਲਪ ਮੇਰੀ ਨਾ ਕਰੇ, ਮੈਂ ਮੰਗਦਾ ਹੀ ਨਹੀਂ। ਪਰ ਕਮ ਸੇ ਕਮ ਮੇਰੀ ਮਿਹਨਤ ਤਾਂ ਦੇਖੋ ਨਾ ਕਿ ਰਾਤ 1 ਵਜੇ ਬੰਦਾ 20 ਕਿਲੋਮੀਟਰ ਇਕੱਲਾ ਮੋਟਰਸਾਈਕਲ ਤੇ ਜਾ ਕੇ ਲੋਕਾਂ ਦੇ ਬੱਚਿਆਂ ਨੂੰ ਸੇਵ ਕਰਦਾ, ਬੇਜ਼ੁਬਾਨ ਜਾਨਵਰਾਂ ਨੂੰ ਸੇਵ ਕਰਦਾ। ਕਮ ਸੇ ਕਮ ਮੇਰੀ ਉਹ ਮਿਹਨਤ ਨੂੰ ਤਾਂ ਸਮਝੋ। ਪਰ ਲੋਕ ਸੋਸ਼ਲ ਮੀਡੀਆ ਤੇ ਮੇਰੀ ਉਸ ਮਿਹਨਤ ਨੂੰ ਵੀ ਨਹੀਂ ਸਮਝਦੇ। ਲੋਕ ਮੈਨੂੰ ਸਿਰਫ ਉਦੋਂ ਯਾਦ ਕਰਦੇ ਜਦੋਂ ਕਿਸੇ ਦੇ ਘਰ ਸੱਪ ਵੜਿਆ ਹੁੰਦਾ ਵਾ। ਅਸੀਂ ਵੀ ਜ਼ਿੰਦਗੀ 'ਚ ਬੜੇ ਸੱਪ ਲੜੇ ਵਾਲੇ ਮਰੀਜ਼ ਬਚਾਏ ਆ, ਬਹੁਤ ਮਰੀਜ਼ ਬਚਾਏ ਆ।
ਸਿਰਫ ਔਰ ਸਿਰਫ ਦੁਨੀਆ ਮਤਲਬ ਦੀ ਹੋ ਚੁੱਕੀ ਆ। ਸਿਰਫ ਜਦੋਂ ਕਿਸੇ ਨੂੰ ਤੰਗੀ ਪੈਂਦੀ ਆ, ਉਦੋਂ ਵੀਰ ਜੀ। ਯਾਰ, ਬਿਨਾਂ ਕੰਮ ਤੋਂ ਵੀ ਕਿਸੇ ਨੂੰ ਵੀਰ ਜੀ ਕਹੋ, ਬਿਨਾਂ ਕੰਮ ਤੋਂ ਵੀ ਕਿਸੇ ਨੂੰ ਬੁਲਾਓ। ਕੰਮ ਵੇਲੇ ਤਾਂ ਸਾਰਾ ਹੀ ਮੁਲਕ ਬੁਲਾਉਂਦਾ, ਪੂਰਾ ਜ਼ਿਲ੍ਹਾ ਹੀ ਮੈਨੂੰ ਬੁਲਾਉਂਦਾ, ਪਰ ਸਿਰਫ ਔਰ ਸਿਰਫ ਸਾਡੇ ਵਰਗਿਆਂ ਦੀ ਉਦੋਂ ਹੀ ਕਦਰ ਪੈਂਦੀ ਆ ਜਦੋਂ ਕਿਸੇ ਦੇ ਘਰ ਸੱਪ ਫੜਿਆ ਹੁੰਦਾ। ਨਾ ਕਿਸੇ ਲੀਡਰ ਨੇ, ਨਾ ਕਿਸੇ ਮੰਤਰੀ ਨੇ, ਨਾ ਕਿਸੇ ਸਰਕਾਰੀ ਅਫਸਰ ਨੇ, ਕਿਸੇ ਵੀ ਮਹਿਕਮੇ ਦੇ ਵਿੱਚ ਕਿਸੇ ਨੇ ਕੋਈ 10-15 ਹਜ਼ਾਰ ਦੀ ਪ੍ਰਾਈਵੇਟ ਨੌਕਰੀ ਦੇਣ ਦੀ ਵੀ ਖੇਚਲ ਨਹੀਂ ਸਮਝੀ ਕਿ ਯਾਰ ਬੰਦਾ ਰਾਤ ਦਿਨ ਲਾਈਫ ਤੇ ਰਿਸਕ ਲੈਂਦਾ ਵਾ, ਇਹਨੂੰ ਕੋਈ 15-20 ਹਜ਼ਾਰ ਰੁਪਏ ਦੀ ਪ੍ਰਾਈਵੇਟ ਨੌਕਰੀ ਦੇ ਦਈਏ। ਕੋਈ ਘਰ ਦੇ ਹਾਲਾਤ ਮੇਰੇ ਏਡੇ ਬਿਹਤਰ ਨਹੀਂ ਹੈਗੇ। ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ, ਮੇਰੇ ਫਾਦਰ ਸਾਹਿਬ ਨੂੰ 3 ਸਾਲ ਹੋ ਗਏ ਆ ਮੰਜੀ ਦੇ ਉੱਤੇ। ਅੱਜ ਵੀ ਮੇਰੇ ਫਾਦਰ ਸਾਹਿਬ ਤੁਰ ਨਹੀਂ ਸਕਦੇ। ਇੱਥੋਂ ਲਾ ਕੇ ਜੇ ਤੁਸੀਂ ਕਹੋ ਆ ਵੀਰਾਂ ਤੱਕ, ਤੇ ਮੇਰੇ ਫਾਦਰ ਸਾਹਿਬ ਵੀਰਾਂ ਤੱਕ ਵੀ ਨਹੀਂ ਤੁਰ ਸਕਦੇ। ਪਰ ਪੂਰੇ ਸ਼ਹਿਰ 'ਚ, ਪੂਰੇ ਜ਼ਿਲ੍ਹੇ 'ਚ, ਪੂਰੇ ਪੰਜਾਬ 'ਚ ਕਿਸੇ ਵੀ ਲੀਡਰ, ਕਿਸੇ ਵੀ ਮੰਤਰੀ, ਕਿਸੇ ਨੇ ਬਾਂਹ ਨਹੀਂ ਫੜੀ।
ਸਰਕਾਰੀ ਦਫ਼ਤਰਾਂ 'ਚ ਵੀ ਸੱਪ ਨਹੀਂ ਵਗੈਰਾ?
ਭਾਜੀ, ਮੈਂ ਛੱਡਿਆ ਹੀ ਕੋਈ ਸਰਕਾਰੀ ਦਫ਼ਤਰ ਨਹੀਂ। ਤੁਸੀਂ ਦੱਸੋ ਕਿਹੜੇ, ਹੁਕਮ ਕਰੋ, ਤੁਹਾਨੂੰ ਮੈਂ 50 ਵੀਡੀਓ ਥਾਣੇ ਦੀਆਂ ਕੱਢ ਕੇ ਵਿਖਾ ਦੇਣਾ, ਜਿਹੜੇ ਮੈਂ ਵੱਖਰੇ ਵੱਖਰੇ ਥਾਣਿਆਂ 'ਚੋਂ ਸੱਪ ਫੜੇ ਆ। 50 ਵੀਡੀਓ ਮੈਂ ਤੁਹਾਨੂੰ ਲਗਭਗ ਸਰਕਾਰੀ ਸਕੂਲਾਂ ਦੀਆਂ ਵਿਖਾ ਦਿੰਨਾ। ਆਹ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਖਲੋਤੇ ਆ ਆਪਾਂ ਪੱਟੀ, ਮੈਂ ਇੱਥੋਂ ਦੀਆਂ ਤੁਹਾਨੂੰ 10 ਵੀਡੀਓ ਵਿਖਾ ਦਿੰਨਾ। ਸਾਲ ਦੇ 10 ਸੱਪ ਮੇਰੇ ਇੱਥੋਂ ਦੇ ਆ।
ਟੋਟਲ ਕਿੰਨੇ ਸੱਪ ਫੜ ਚੁੱਕੇ ਆ ਅਜੇ ਤੱਕ?
ਟੋਟਲ ਮੈਂ 1200 ਦੇ ਲਾਗੇ ਬੰਨੇ ਵੀਡੀਓ ਜਿਹੜੀ ਆ ਮੇਰੇ YouTube channel ਤੇ ਪਈ ਆ। ਟੋਟਲ ਸੱਪ ਲਗਭਗ ਮੈਂ 3000 ਤੋਂ ਵੀ ਪਲੱਸ ਲਾਗੇ ਬੰਨੇ ਫੜ ਚੁੱਕਿਆ ਹੋਊਂਗਾ।
ਅੱਛਾ, ਇਹ ਜਿਹੜੇ ਜੋਗੀ ਹੁੰਦੇ ਨੇ, ਫਿਰ ਉਹ ਮਣਕੇ ਕਿਉਂ ਲਈ ਫਿਰਦੇ ਨੇ? ਕੀ ਉਹਨਾਂ ਨੇ ਰੋਜੀ ਰੋਟੀ ਦਾ ਸਾਧਨ ਬਣਾਇਆ ਆਪਦਾ ਜਾਂ?
ਬਿਲਕੁਲ, ਬਿਲਕੁਲ, ਬਿਲਕੁਲ। ਆਹ ਮਣਕਾ ਹੁੰਦਾ, ਮੈਂ ਤੁਹਾਨੂੰ ਦਿਖਾ ਦੇਣਾ, ਲਓ। ਇਹ ਮਣਕਾ ਵਾ। ਇਹ ਇਹਦੇ ਰੋਮ ਹੁੰਦੇ ਆ। ਕੱਛੂ ਕੰਮਾ ਖਾ ਲੈਣਾ, ਉਹਦਾ ਜਿਹੜਾ ਉੱਪਰਲਾ ਸਿਰ ਵਾਲਾ ਖੋਲ ਆ, ਲੱਕ ਵਾਲਾ, ਉਹਨੂੰ ਛੱਪੜ ਦੀ ਮਿੱਟੀ ਲਿਆ ਕੇ ਕਾਰ ਦਾ ਟਾਇਰ ਦੇ ਵਿੱਚ, ਕਾਰ ਦਾ ਟਾਇਰ, ਉਹਦੇ ਤੇ ਮਿੱਟੀ, ਉਹਦੇ ਤੇ ਕੱਛੂ ਕੰਮੇ ਦੀ ਖੋਪੜੀ, ਉਹਦੇ ਤੇ ਮਿੱਟੀ ਪਾ ਕੇ 3-4 ਮਹੀਨੇ ਰਹਿਣ ਦੇਣੀ ਆ। ਉਸ ਤੋਂ ਬਾਅਦ ਜੋ ਮਣਕੇ ਨੂੰ ਆਪਾਂ ਹਥੌੜੀ ਨਾਲ ਤੋੜ ਦੇਣਾ, ਤੋੜ ਕੇ ਤਾਂ ਵੇਖੋ ਜਿੱਦਾਂ ਰੇਤੀ ਦੇ ਨਾਲ ਆਹ ਗੋਲ ਕੀਤਾ ਹੋਇਆ, ਦੇਖਿਓ। ਇਸ ਤਰੀਕੇ ਨਾਲ ਰੇਤੀ ਦੇ ਨਾਲ ਗੋਲ ਕਰ ਦੇਣਾ। ਫਿਰ ਇਹ ਦੇਖੋ, ਇਸ ਤਰੀਕੇ ਨਾਲ ਜਿੱਦਾਂ ਰੇਤੀ ਨਾਲ ਗੋਲ ਕੀਤਾ ਹੋਇਆ, ਗੋਲ ਕਰ ਦੇਣਾ। ਫਿਰ ਇਹ ਕਹਿੰਦੇ ਆ ਪਾਣੀ 'ਚ ਬੁਲਬੁਲੇ ਛੱਡਦਾ। ਇਹਦੀ ਜਿਹੜੀ ਲੱਕ ਦੀ ਖੋਲ ਆ, ਖੋਲ ਦੇ ਵਿੱਚ ਸੁਰਾਖ ਆ, ਪ੍ਰਮਾਤਮਾ ਨੇ ਹਵਾ ਲਈ ਛੱਡੇ ਹੋਏ ਆ। ਜਦੋਂ ਇਹ ਸੁੱਕਾ ਮਣਕਾ ਤੁਸੀਂ ਪਾਣੀ 'ਚ ਪਾਉਣਾ, ਇਹਨੇ ਬੁਲਬੁਲੇ ਛੱਡਣੇ ਹੀ ਛੱਡਣੇ। ਫੇਰ ਲੋਕੀ ਕਹਿੰਦੇ ਆ ਸੱਪ ਲੜੇ ਤੇ ਮਣਕਾ ਲੱਗਦਾ। ਜਦੋਂ ਜੋਗੀ ਤੁਹਾਨੂੰ ਚੀਰਾ ਦਿੰਦਾ, ਥੋੜ੍ਹਾ ਜਿਹਾ ਬਲੱਡ ਨਿਕਲਦਾ, ਬਲੱਡ ਚਿਪਚਿਪਾ ਵਾ, ਉਹਦੇ ਤੇ ਮਣਕਾ ਲੱਗਣਾ ਹੀ ਲੱਗਣਾ। ਆਹ ਵੇਖਿਓ ਹੁਣ, ਆਹ ਕੋਈ ਬਲੱਡ ਆਉਣ ਡਿਆ? ਕਿੱਥੇ ਲਾਵਾਂ ਮਣਕਾ ਦੱਸੋ? ਸਰੀਰ ਦੇ ਕਿਹੜੇ ਹਿੱਸੇ 'ਚ ਲਾਵਾਂ ਦੱਸੋ? ਕਿਹੜੀ ਬਾਂਹ ਤੇ, ਕਿਹੜੇ ਹੱਥ ਤੇ, ਕਿੱਥੇ ਲਾਵਾਂ? ਹੁਕਮ ਕਰੋ, ਦੱਸੋ।
ਮਰਜ਼ੀ ਲਾ ਕੇ ਦਿਖਾ ਦਿਓ।
ਤੁਸੀਂ ਹੁਕਮ ਕਰੋ ਕਿੱਥੇ ਲਾਵਾਂ?
ਚਲੋ ਇੱਥੇ ਲਾ ਦਿਓ।
ਆ ਲਓ।
ਅੱਛਾ, ਇੱਦਾਂ ਮਣਕਾ ਲੱਗ ਜੇ ਤੇ ਕਹਿ
ਲਓ, ਆ ਲਓ, ਮਣਕਾ ਲੱਗ ਗਿਆ।
ਬਿਲਕੁਲ।
ਲੱਗ ਗਿਆ। ਆ ਲਓ, ਪੁੱਠਾ ਕਰਤਾ। ਆ ਲਓ ਜੀ। ਹੁਣ ਮੈਨੂੰ ਕੋਈ ਸੱਪ ਲੜਿਆ?
ਬਿਲਕੁਲ ਨਹੀਂ।
ਜੇ ਤੁਹਾਨੂੰ ਜ਼ਹਿਰੀਲਾ ਸੱਪ ਲੜਿਆ ਵਾ, ਤਾਂ ਮਣਕਾ ਜੋਗੀ ਨੇ ਇੱਦਾਂ ਚੀਰਾ ਦੇ ਕੇ ਉੱਤੇ ਲਾ ਦੇਣਾ। ਠੀਕ ਆ? ਤੁਹਾਡੀ ਡੈਥ ਹੋਣੀ ਹੋਣੀ। ਤੇ ਜੇ ਸੱਪ 'ਚ ਜ਼ਹਿਰ ਨਹੀਂ ਆ, ਭਾਵੇਂ ਤੁਸੀਂ ਮਣਕਾ ਵੀ ਨਾ ਲਵਾਓ, ਤੁਸੀਂ ਕੋਈ 1 ਰੁਪਈਏ ਦਾ ਟਰੀਟਮੈਂਟ ਨਾ ਕਰਾਓ, ਤਾਂ ਤੁਸੀਂ ਕਿਸੇ ਕੋਲ ਨਾ ਜਾਓ, ਤੁਹਾਨੂੰ ਟੈਨਸ਼ਨ ਹੀ ਕੋਈ ਨਹੀਂ। ਪਰ ਸੱਪ ਲੜੇ ਦੇ ਉੱਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਮੈਨੂੰ ਇਹ ਦੱਸੋ, ਮੈਂ ਹੋਰ ਮਣਕਾ ਕਿੱਥੇ ਲਾਵਾਂ? ਤੁਹਾਡੇ ਖਲਿਆਰ ਕੇ ਵਿਖਾ ਦਾਂ ਮਣਕਾ?
ਇਹ ਮਣਕੇ ਲਾਉਣਾ ਸਿਰਫ ਸਾਡੀ ਹੱਥ ਦੀ ਸਫਾਈ ਆ। ਨਾ ਚਵਲਾਂ ਮਾਰਨੀਆਂ, ਨਾ ਚਵਲਾਂ ਸੋਸ਼ਲ ਮੀਡੀਆ ਤੇ ਮਾਰਨੀਆਂ, ਸਪੋਰਟ ਕਰਨੀ ਆ ਕਰੋ, ਪਰ ਮੈਂ ਸਿਰਫ ਆਹਨਾ ਕਿ ਚੈਨਲ ਸਬਸਕ੍ਰਾਈਬ ਕਰੋ। ਸਾਨੂੰ 22 ਸਾਲ ਹੋ ਗਏ ਮਿਹਨਤ ਕਰਦੇ ਹੁਣ ਯਾਰ ਮਨ ਅੰਦਰੋਂ ਟੁੱਟ ਗਿਆ। ਕਿੰਨਾ ਕੁ ਚਿਰ ਬੰਦਾ ਮਿਹਨਤ ਕਰ ਲੂਗਾ? ਲੋਕ ਆਂਹਦੇ ਮਿਹਨਤ ਨਾਲ ਕਾਮਯਾਬੀ ਮਿਲਦੀ ਆ, ਮੈਂ ਤਾਂ ਆਹਨਾ ਮਿਹਨਤ ਨਾਲ ਕਾਮਯਾਬੀ ਨਹੀਂ ਮਿਲਦੀ। ਗੱਲਾਂ ਤੇ ਚਲੋ ਮੈਂ ਸਿੱਧੀਆਂ ਕਰਦਾ, ਪਰ ਮੈਂ ਕਰਦਾ ਕੁਝ ਕੰਮ ਦੀਆਂ। ਜੋਗੀਆਂ ਵਾਂਗੂ ਲੁੱਚ ਕੁੜਚੀਆਂ ਨਹੀਂ ਮਾਰੀਆਂ। ਮੈਂ ਨਾ, ਲੋਕ ਆਂਹਦੇ ਆ ਵੀ ਮਿਹਨਤ ਕਰੋ, ਕਾਮਯਾਬੀ ਮਿਲ ਗਈ ਆ। ਮੈਂ 22 ਸਾਲ ਹੋ ਗਏ ਸੱਪ ਫੜਦੇ, ਇੰਨੀ ਮਿਹਨਤ ਕੀਤੀ ਆ।
ਜੋਗੀ ਕਿਤੇ ਕਹਿ ਹੀ ਨਾ ਦੇਣ, ਲੋਕ ਕਹਿ ਹੀ ਨਾ ਦੇਣ ਕਿ ਸਾਡਾ ਜਿਹੜਾ ਸਾਰਾ ਕੁਝ ਦੱਸੀ ਜਾਂਦਾ ਵਾ, ਫਿਰ ਵਿਰੋਧ ਨਾ ਹੋ ਜਾਣ ਕਦੇ।
ਭਾਜੀ ਦੇਖੋ, ਬੜੇ ਲੋਕ, ਬੜੇ ਜੋਗੀ ਮੈਨੂੰ ਕਹਿੰਦੇ, ਮੈਂ ਇੱਕ ਦਿਨ ਤਰਨ ਤਾਰਨ ਤੋਂ ਸੱਪ ਫੜ ਕੇ ਆਇਆ ਸੀ। ਤਰਨ ਤਾਰਨ ਦੇ ਲਾਗੇ ਬਾਠ ਪਿੰਡ ਆ, ਮੈਂ ਉੱਥੋਂ ਕਿਸੇ ਦੀ ਰੋੜਿਆਂ ਚੋਂ ਸੱਪ ਤਿੰਨ ਕੱਢੇ ਸੀ ਤੇ ਮੈਂ ਉੱਥੋਂ ਫੜੇ ਸੀ। ਤੇ ਵਾਪਸੀ ਆਉਣ ਲੱਗਾ ਤੇ ਜੋਗੀਆਂ ਨੇ ਮੈਨੂੰ ਰੋਕ ਲਿਆ। ਮਿੱਤਰ ਸੀ ਦੋ, ਏਦਾਂ ਮੈਂ ਨਹੀਂ ਉਹਨੂੰ ਮਿਲਿਆ। ਕਹਿੰਦੇ, "ਪੱਟੀ ਵਾਲਾ ਨਾਥ?" ਮੈਂ ਕਿਹਾ, "ਬਿਲਕੁਲ ਪੱਟੀ ਵਾਲਾ।" ਆਂਹਦਾ, "ਯਾਰ, ਕਮ ਸੇ ਕਮ ਤੂੰ ਆਪ ਰੋਟੀ ਨਹੀਂ ਖਾਂਦਾ, ਕਮ ਸੇ ਕਮ ਤੂੰ ਸਾਨੂੰ ਤੇ ਰੋਟੀ ਖਾਣ ਦਿਆ ਕਰ, ਤੂੰ ਕਿਉਂ ਰੌਲਾ ਪਾਉਨਾ?" ਬਿਲਕੁਲ। ਮੈਂ ਨਾ, ਦੇਖੋ, ਹੁਣ ਮੈਂ ਇੱਕ ਗੱਲ ਬਿਲਕੁਲ ਪ੍ਰੈਕਟੀਕਲ ਕਰਦਾ। ਮੈਂ ਸੱਪ ਫੜਨ ਜਾਂਦਾ, ਮੇਰੇ ਕੱਪੜੇ ਚੈੱਕ ਕਰੋ। ਜੇ ਮੈਂ ਆਪਣੇ ਕੱਪੜੇ ਚੈੱਕ ਨਹੀਂ ਕਰਾਉਂਦਾ, ਆਪਣਾ ਬੈਗ ਚੈੱਕ ਨਹੀਂ ਕਰਾਉਂਦਾ, ਮੈਨੂੰ ਘਰ ਦੇ ਅੰਦਰ ਐਂਟਰ ਨਾ ਹੋਣ ਦਿਓ। ਅੱਛਾ। ਜੇ ਮੈਂ ਆਪਣੇ ਤੇ ਗੱਲ ਲਾਗੂ ਕਰਦਾ ਤੇ ਮੈਂ ਜੋਗੀਆਂ ਤੇ ਨਹੀਂ ਇਹ ਗੱਲ ਲਾਗੂ ਕਰਦੀ। ਬਿਲਕੁਲ। ਜੋਗੀ
ਇਹ ਵੀ ਕੰਮ ਹੁੰਦਾ?
ਬਿਲਕੁਲ, ਜੋਗੀ ਆਪਣਾ ਸੱਪ ਛੱਡ ਕੇ ਫੜ ਲੈਂਦੇ ਆ। ਅੱਛਾ। ਮੰਨ ਲਓ ਤੁਹਾਡੇ ਘਰੇ ਸੱਪ ਵੜਿਆ ਵਾ, ਤੁਸੀਂ ਬੁਲਾਉਂਦੇ ਜੇ, ਜੋਗੀ ਆਪਣਾ ਸੱਪ ਛੱਡ ਕੇ ਫੜ ਲੈਂਦਾ, ਤੁਸੀਂ ਬੇਫਿਕਰ ਹੋ ਜਾਣਾ ਕਿ ਸਾਡੇ ਘਰੋਂ ਸੱਪ ਨਿਕਲ ਗਿਆ। ਉਹੀ ਸੱਪ ਘਰ ਰਹਿ ਗਿਆ, ਜੇ ਕਿਸੇ ਬੱਚੇ ਦਾ, ਕਿਸੇ ਸਿਆਣੇ ਬੰਦੇ ਦਾ ਨੁਕਸਾਨ ਹੋ ਜਾਏ ਤਾਂ ਕੌਣ ਜ਼ਿੰਮੇਵਾਰ? ਬਿਲਕੁਲ। ਸਿਰਫ ਜੋਗੀ ਆਪਣੇ 1000, 1500, 2000 ਰੁਪਏ ਪਿੱਛੇ ਆਪਣੀ ਕਿਸੇ ਦੇ ਧੀ ਪੁੱਤ ਨਾਲ ਸਮਝਦੇ ਹੀ ਕੁਛ ਨਹੀਂ। ਸਿਰਫ ਔਰ ਸਿਰਫ ਦੁਨੀਆ ਦੇ ਲੋਕਾਂ ਨੇ ਪੈਸਾ ਮੁੱਖ ਰੱਖਿਆ।
ਨੰਬਰ ਬੋਲ ਦਿਓ ਆਪਦਾ।
ਮੇਰਾ ਨੰਬਰ ਹੈ 95 92 99 63 ਤੇ 35। YouTube ਤੇ ਮੇਰਾ ਇੱਕ ਚੈਨਲ ਹੈ ਨਾਗ, NAA ਤੇ G ਨਾਗ, K ਤੇ 22, ਸਪੇਸ ਬਿਲਕੁਲ ਨਹੀਂ ਦੇਣੀ। ਕੋਈ ਟੀਮ ਨਹੀਂ, ਕੋਈ ਸੰਸਥਾ ਨਹੀਂ, ਕੋਈ ਹੈਲਪਰ ਨਹੀਂ, ਕੱਲਾ ਹੀ ਜਾਨਾ, ਕੱਲਾ ਹੀ ਆਉਨਾ। ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਸੇ ਨਾ ਕਿਸੇ ਮਹਿਕਮੇ ਦੇ ਵਿੱਚ ਸਾਨੂੰ ਸਰਕਾਰੀ ਨਹੀਂ, ਮਾੜੀ ਮੋਟੀ ਕੋਈ 15-20 ਹਜ਼ਾਰ ਰੁਪਏ ਦੀ ਸਾਨੂੰ ਪ੍ਰਾਈਵੇਟ ਨੌਕਰੀ ਮਿਲ ਜੇ, ਕਮ ਸੋ ਕਮ ਸਾਡੇ ਬੱਚਿਆਂ ਦੀ ਗੁਜ਼ਰ ਬਸਰ ਹੋ ਜੇ। ਘਰ ਦੇ ਹਾਲਾਤ ਕੋਈ ਬਿਹਤਰ ਨਹੀਂ ਹੈਗੇ। ਹਰ ਵੀਡੀਓ ਦੇ ਵਿੱਚ ਆਹਨਾ, ਕਦੀ ਕਿਸੇ ਮੰਤਰੀ, ਕਿਸੇ ਲੀਡਰ, ਕਿਸੇ ਨੇ ਸਪੋਰਟ ਕੀਤੀ ਨਹੀਂ।
ਬਿਲਕੁਲ। ਸੋ ਇਹ ਸੀ ਹਰਪਾਲ ਬ੍ਰਹਮਚਾਰੀ, ਜਿਨ੍ਹਾਂ ਦੇ ਘਰ ਦੇ ਹਾਲਾਤ ਉਹਨਾਂ ਨੇ ਤੁਹਾਨੂੰ ਦੱਸ ਦਿੱਤੇ ਆ ਤੇ ਨੰਬਰ ਆਪਣਾ ਬੋਲ ਦਿੱਤਾ। ਜੇ ਕਿਸੇ ਵੀ ਵੀਰ ਨੂੰ ਲੋੜ ਹੋਵੇ ਜਾਂ ਸੱਪ ਦੇ ਪ੍ਰਤੀ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਘਰ ਦੇ ਵਿੱਚ ਸੱਪ ਆਇਆ ਹੋਵੇ, ਤਾਂ ਇਸ ਵੀਰ ਦੇ ਨਾਲ ਤੁਸੀਂ ਜਿਹੜਾ ਰਾਬਤਾ ਕਰ ਸਕਦੇ ਜੇ। ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਕਹਿੰਦੇ ਨੇ ਕਿ ਜੇ ਮਨ ਦੇ ਵਿੱਚ ਡਰ ਹੋਵੇ ਤਾਂ ਬੰਦਾ ਜਿਹੜਾ ਵਾ ਉਹ ਬੁਖਲਾਇਆ ਰਹਿੰਦਾ ਵਾ, ਤੇ ਜੇ ਡਰ ਨਿਕਲ ਜਾਵੇ ਬੰਦੇ ਦਾ, ਅੱਧਾ ਜਿਹੜਾ ਵਾ ਰੋਗ ਦੂਰ ਹੋ ਜਾਂਦਾ। ਸੋ ਸੱਪਾਂ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਆ ਕਿ ਜੇ ਉਹ ਵੀ ਚੀਜ਼ਾਂ ਨੇ ਦੱਸੀਆਂ ਕਿ ਜੇ ਉਹਨਾਂ ਦਾ ਛਿੜਕਾਅ ਕਰ ਦਿਓ ਤੇ ਘਰ ਦੇ ਵਿੱਚ ਸੱਪ ਆਉਂਦਾ ਹੀ ਨਹੀਂ ਆ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੇਣਾ। ਦੇਖਦੇ ਰਹੋ। ਕੈਮਰਾਮੈਨ ਦੇ ਨਾਲ ਕਵਲ ਬੇਗੇਪੁਰ, ਤਰਨਤਾਰਨ।